ਅੱਜ ਮੈਂ ਬਣਾ ਰਹੀ ਹਾਂ ਜੀ ਬੇਸਨ ਦੀ ਬਹੁਤ ਹੀ ਸਵਾਦ ਬਰਫੀ। ਜਦੋਂ ਵੀ ਕਦੇ ਤੁਹਾਡਾ ਮਿੱਠਾ ਖਾਣ ਦਾ ਮਨ ਕਰੇ ਜਾਂ ਤੁਹਾਨੂੰ ਕੋਈ ਪੁੱਛੇ ਨਾ ਕੁਝ ਖਾਣ ਦੇ ਲਈ ਹੈਗਾ ਏ ਤੇ ਜਾਂ ਕੋਈ ਵੀ ਤਿਉਹਾਰ ਆ, ਤਾਂ ਤੁਸੀਂ ਇਹ ਜਿਹੜੀ ਬਰਫੀ ਆ ਨਾ ਬਣਾ ਕੇ ਇਹਨੂੰ ਰੱਖ ਸਕਦੇ ਹੋ, ਜਦੋਂ ਵੀ ਮਨ ਕਰੇ ਤੇ ਇਹਨੂੰ ਖਾਓ। ਬਹੁਤ ਹੀ ਟੇਸਟੀ ਤੇ ਹੈਲਥੀ ਤਰੀਕੇ ਦੇ ਨਾਲ ਬਣਾਵਾਂਗੇ ਜੀ। ਜੋ ਆਪਾਂ ਬੇਸਨ ਦੀ ਬਰਫੀ ਬਾਜ਼ਾਰੋਂ ਲੈ ਕੇ ਆਉਂਦੇ ਹਾਂ ਨਾ, ਉਹਦੇ ਵਿੱਚ ਬਹੁਤ ਹੀ ਜ਼ਿਆਦਾ ਮਿਲਾਵਟ ਹੁੰਦੀ ਹੈ, ਨਾਲ ਹੀ ਬਹੁਤ ਹੀ ਜ਼ਿਆਦਾ ਗੰਦੇ ਘਿਓ ਤੇ ਚੀਨੀ ਦੀ ਵਰਤੋਂ ਕੀਤੀ ਜਾਂਦੀ ਹੈ। ਤੇ ਚਲੋ ਜੀ ਬਰਫੀ ਬਣਾਉਣੀ ਸ਼ੁਰੂ ਕਰਦੇ ਹਾਂ। ਕੜਾਹੀ ਰੱਖਿਆ ਜੀ ਮੈਂ ਗੈਸ ਦੇ ਉੱਪਰ ਤੇ ਉਹਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਪਾਉਣਾ ਹੈਗਾ ਘਿਓ। ਤੇ ਇੱਥੇ ਆਪਾਂ ਬਰਫੀ ਘਰ ਦੇ ਵਿੱਚ ਖਾਣੀ ਹੈ ਤਾਂ ਦੇਸੀ ਘਿਓ ਦੀ ਵਰਤੋਂ ਕਰ ਰਹੀ ਹਾਂ। ਇੱਕ ਕੌਲੀ ਦੇਸੀ ਘਿਓ ਦੀ ਲਈ ਹੈ ਤੇ ਘਿਓ ਦਾ weight ਹੈਗਾ ਜੀ 180 ਗ੍ਰਾਮ। ਤੇ ਤੁਸੀਂ ਇੱਥੇ ਡਾਲਡਾ ਘਿਓ ਦੀ ਵਰਤੋਂ ਕਰ ਸਕਦੇ ਹੋ ਅਗਰ ਤੁਹਾਡੇ ਕੋਲੇ ਦੇਸੀ ਘਿਓ ਘਰ ਦੇ ਵਿੱਚ ਨਹੀਂ ਹੈਗਾ ਤਾਂ। ਜਿਵੇਂ ਘਿਓ ਆਪਣਾ ਹਲਕਾ ਗਰਮ ਹੋ ਗਿਆ ਨਾ, ਫਿਰ ਇਹਦੇ ਵਿੱਚ ਆਪਾਂ ਪਾਣਾ ਹੈ ਬੇਸਨ ਤੇ ਬੇਸਨ ਚੰਗੀ ਤਰ੍ਹਾਂ ਚੈੱਕ ਕਰਕੇ ਤੇ ਛਾਣ ਕੇ ਲੈਣਾ ਹੈ। ਇੱਕ ਕੌਲੀ ਘਿਓ ਦੀ ਤੇ ਦੋ ਕੌਲੀਆਂ ਲਈਆਂ ਜੀ ਇੱਥੇ ਮੈਂ ਬੇਸਨ ਦੀਆਂ ਤੇ ਬੇਸਨ ਦਾ weight ਹੈਗਾ ਹੈ ਨਾ 200 ਗ੍ਰਾਮ। ਹਲਵਾਈ 200 ਗ੍ਰਾਮ ਬੇਸਨ ਦੇ ਵਿੱਚ 200 ਗ੍ਰਾਮ ਹੀ ਘਿਓ ਦੀ ਵਰਤੋਂ ਕਰਦੇ ਆ ਤੇ ਮੈਂ 180 ਗ੍ਰਾਮ ਘਿਓ ਦੀ ਵਰਤੋਂ ਕੀਤੀ ਆ 200 ਗ੍ਰਾਮ ਬੇਸਨ ਦੇ ਵਿੱਚ। ਫਿਰ ਲਗਾਤਾਰ ਹਿਲਾਉਂਦੇ ਹੋਏ ਨਾ ਬਿਲਕੁਲ ਘੱਟ ਸੇਕ ਤੇ, ਜਿਹੜਾ ਆਪਣਾ ਗੈਸ ਦਾ ਸੇਕ ਆ ਨਾ ਬਿਲਕੁਲ ਹੀ ਲੋ ਹੋਣਾ ਚਾਹੀਦਾ ਏ। ਲਗਾਤਾਰ ਹਿਲਾਉਂਦੇ ਹੋਏ ਆਪਾਂ ਇਹਨੂੰ ਭੁੰਨਣਾ ਏ ਤੇ ਆਪਾਂ ਇਹਦੇ ਨਾਲ ਰੰਗ ਨਹੀਂ ਬਦਲਣਾ, ਇਹਦਾ ਕਲਰ ਨਹੀਂ ਚੇਂਜ ਕਰਨਾ, ਆਪਾਂ ਨਾ ਇਹਦਾ ਕੱਚਾਪਨ ਖਤਮ ਕਰਨਾ। ਬਸ ਇਸੇ ਤਰ੍ਹਾਂ ਆਪਾਂ ਹਿਲਾਉਂਦੇ ਜਾਵਾਂਗੇ ਤੇ ਜਿਵੇਂ ਜਿਵੇਂ ਆਪਾਂ ਇਸ ਤਰ੍ਹਾਂ ਭੁੰਨਦੇ ਜਾਵਾਂਗੇ ਨਾ ਜੀ, ਤੇ ਇਹ ਜਿਹੜਾ ਬੇਸਨ ਆ ਘਿਓ ਛੱਡਦਾ ਜਾਏਗਾ। ਤੇ ਬੇਸਨ ਨੂੰ ਨਾ ਭੁੰਨਦੇ ਮੈਨੂੰ 3 ਮਿੰਟ ਹੋ ਗਏ ਤੇ ਦੇਖੋ ਆਪਣਾ ਜਿਹੜਾ ਕਿੰਨਾ ਢਿੱਲਾ ਹੋ ਗਿਆ ਨਾ ਬੇਸਨ, ਕਿ ਬੇਸਨ ਨੇ ਘਿਓ ਛੱਡਣਾ ਸ਼ੁਰੂ ਕਰ ਦਿੱਤਾ ਹੈ। ਬਸ ਇਸੇ ਤਰ੍ਹਾਂ ਆਪਾਂ ਘੱਟ ਸੇਕ ਤੇ ਇਹਨੂੰ ਭੁੰਨਦੇ ਜਾਣਾ ਹੈ ਜੀ। ਤੇ ਜਦੋਂ ਨਾ ਸੋਹਣੀ ਜਿਹੀ ਖੁਸ਼ਬੂ ਆਉਣ ਲੱਗ ਗਈ, ਇਸ ਤਰ੍ਹਾਂ ਬੇਸਨ ਨੇ ਘਿਓ ਛੱਡ ਦਿੱਤਾ ਤੇ ਸਮਝ ਲਓ ਨਾ ਆਪਣਾ ਜਿਹੜਾ ਬੇਸਨ ਆਪਾਂ ਚੰਗੀ ਤਰ੍ਹਾਂ ਭੁੰਨ ਲਿਆ ਹੈ ਤੇ ਬੇਸਨ ਆਪਣਾ ਭੁੱਜ ਕੇ ਤਿਆਰ ਹੋ ਚੁੱਕਾ ਹੈ। ਅਗਰ ਤੁਹਾਨੂੰ ਨਹੀਂ ਪਤਾ ਲੱਗ ਰਿਹਾ ਨਾ ਕਿ ਬੇਸਨ ਤੁਹਾਡਾ ਚੰਗੀ ਤਰ੍ਹਾਂ ਤੁਸੀਂ ਭੁੰਨ ਲਿਆ ਹੈ, ਤੇ ਤੁਸੀਂ ਨਾ ਇਹਦੇ ਵਿੱਚ ਪਾਣੀ ਦੇ ਛਿੱਟੇ ਮਾਰ ਕੇ ਦੇਖ ਸਕਦੇ ਹੋ। ਹੱਥ ਨੂੰ ਹਲਕਾ ਜਿਹਾ ਗਿੱਲਾ ਕਰਕੇ ਤੇ ਬੇਸਨ ਦੇ ਵਿੱਚ ਛਿੱਟੇ ਮਾਰੋ ਤੇ ਤੁਹਾਨੂੰ ਮੈਂ ਦਿਖਾਉਣੀ ਆ ਕਿਸ ਤਰ੍ਹਾਂ। ਤੇ ਜੇ ਛਨ ਛਨ ਦੀ ਆਵਾਜ਼ ਆਉਂਦੀ ਹੈ ਨਾ, ਤੇ ਤੁਹਾਡਾ ਬੇਸਨ ਯਾਨੀ ਕਿ ਬਹੁਤ ਵਧੀਆ ਤੁਸੀਂ ਭੁੰਨ ਲਿਆ ਹੈ। ਦੇਖੋ ਬਿਲਕੁਲ ਹੀ ਇਸ ਤਰ੍ਹਾਂ ਛਨ ਛਨ ਦੀ ਆਵਾਜ਼ ਆ ਰਹੀ ਹੈ ਨਾ, ਤੇ ਆਪਣਾ ਬੇਸਨ ਜਿਹੜਾ ਆਪਾਂ ਚੰਗੀ ਤਰ੍ਹਾਂ ਭੁੰਨ ਲਿਆ ਹੈ। ਤੇ ਬਸ ਫਿਰ ਆਪਾਂ ਇੱਥੇ ਗੈਸ ਬੰਦ ਕਰ ਦੇਣਾ ਹੈ ਜੀ। ਗੈਸ ਬੰਦ ਕਰਕੇ 1 ਮਿੰਟ ਆਪਾਂ ਇਹਨੂੰ ਹਿਲਾਵਾਂਗੇ ਕਿਉਂਕਿ ਕੜਾਹੀ ਬਹੁਤ ਜ਼ਿਆਦਾ ਗਰਮ ਆ, ਕਈ ਵਾਰੀ ਜਿਹੜਾ ਬੇਸਨ ਆ ਨਾ ਨੀਚੇ ਲੱਗ ਜਾਂਦਾ ਹੈ। ਭੁੰਨੇ ਹੋਏ ਬੇਸਨ ਨੂੰ ਰੱਖਾਂਗੇ ਜੀ 1 ਮਿੰਟ ਹਿਲਾਉਣ ਤੋਂ ਬਾਅਦ ਸਾਈਡ ਤੇ, ਤੇ ਆਪਾਂ ਬਣਾ ਕੇ ਤਿਆਰ ਕਰਾਂਗੇ ਚਾਸ਼ਨੀ। ਤੇ ਇੱਥੇ ਆਪਾਂ ਇੱਕ ਤਾਰ ਵਾਲੀ ਚਾਸ਼ਨੀ ਬਣਾ ਕੇ ਤਿਆਰ ਕਰਨੀ ਹੈ। ਤੇ ਫਰਾਈ ਪੈਨ ਰੱਖਿਆ ਮੈਂ ਗੈਸ ਦੇ ਉੱਪਰ, ਉਹਦੇ ਵਿੱਚ ਮੈਂ ਇੱਕ ਕੌਲੀ ਲੈ ਰਹੀ ਹਾਂ ਚੀਨੀ ਤੇ ਚੀਨੀ ਦਾ weight ਹੈਗਾ ਜੀ 300 ਗ੍ਰਾਮ।
ਤੇ ਹਲਵਾਈ ਹੈ ਨਾ ਜਿਹੜਾ, ਜਿਵੇਂ 200 ਗ੍ਰਾਮ ਬੇਸਨ ਆ ਤੇ ਉਹਦੇ ਵਿੱਚ 400 ਗ੍ਰਾਮ ਚੀਨੀ ਦੀ ਵਰਤੋਂ ਕਰਦੀ ਆ, ਤੇ ਮੈਂ ਇੱਥੇ ਘੱਟ ਚੀਨੀ ਦੀ ਵਰਤੋਂ ਕੀਤੀ ਹੈ ਕਿਉਂਕਿ ਆਪਾਂ ਘਰ ਦੇ ਵਿੱਚ ਖਾਣੀ ਹੈ। ਤੇ ਇੱਕ ਕੌਲੀ ਚੀਨੀ ਦੀ ਆ ਤੇ ਇੱਥੇ ਮੈਂ ਅੱਧੀ ਕੌਲੀ ਲਈ ਹੈ ਜੀ ਪਾਣੀ ਦੀ। ਪਾਣੀ ਪਾ ਕੇ ਨਾ ਲਗਾਤਾਰ ਹਿਲਾਉਂਦੇ ਹੋਏ ਤੇ ਆਪਾਂ ਇਹਨੂੰ ਉਬਾਲਾ ਦੇਣਾ ਹੈ ਤੇ ਚੀਨੀ ਨੂੰ ਮੈਲਟ ਕਰਨਾ ਹੈ। ਲਗਾਤਾਰ ਆਪਾਂ ਹਿਲਾਉਂਦੇ ਜਾਣਾ ਹੈ ਜੀ ਤੇ ਇੱਥੇ ਚੈੱਕ ਕਰਕੇ ਦੇਖਣਾ ਨਾ, ਜਿਵੇਂ ਹੀ ਆਪਣੀ ਚੀਨੀ ਮੈਲਟ ਹੋ ਗਈ ਨਾ, ਉਸ ਤੋਂ ਬਾਅਦ ਆਪਾਂ ਇਹਨੂੰ 2 ਮਿੰਟ ਪਕਾਉਣਾ ਹੈ। ਤੇ ਆਪਾਂ ਇੱਥੇ ਇੱਕ ਤਾਰ ਵਾਲੀ ਚਾਸ਼ਨੀ ਬਣਾ ਕੇ ਤਿਆਰ ਕਰਨੀ ਹੈ ਤੇ ਹਜੇ ਹਲਕੀ ਹਲਕੀ ਚੀਨੀ ਹੈ ਨਾ ਜਿਹੜੀ ਇਹਦੇ ਵਿੱਚ ਦਿਖ ਰਹੀ ਹੈ। ਚੀਨੀ ਮੈਲਟ ਹੋਣ ਤੋਂ ਬਾਅਦ ਆਪਾਂ ਇਹਨੂੰ 2 ਮਿੰਟ ਚੰਗੀ ਤਰ੍ਹਾਂ ਪਕਾ ਲਿਆ ਜੀ ਤੇ ਇਹਦੇ ਵਿੱਚ ਆਪਾਂ ਫਲੇਵਰ ਦੇ ਲਈ ਪਾ ਸਕਦੇ ਹਾਂ ਕੇਵਰਾ ਵਾਟਰ, ਰੋਜ਼ ਵਾਟਰ, ਇਲਾਇਚੀ ਦੀ ਐਸੈਂਸ ਪਾ ਸਕਦੇ ਹਾਂ। ਤੇ ਮੈਂ ਇੱਥੇ ਪਾ ਰਹੀ ਹਾਂ ਜੀ ਇਲਾਇਚੀ ਪਾਊਡਰ, ਜੋ ਕਿ ਮੈਂ ਘਰ ਦੇ ਵਿੱਚ ਹੀ ਬਣਾ ਕੇ ਤਿਆਰ ਕੀਤਾ ਹੈ। ਤੇ ਆਪਾਂ ਘਰ ਦੇ ਵਿੱਚ ਹੀ ਬਹੁਤ ਹੈਲਥੀ ਬਣਾ ਕੇ ਤਿਆਰ ਕਰਨੀ ਹੈ, ਤੇ ਇਸ ਲਈ ਮੈਂ ਸਾਰੀਆਂ ਘਰ ਦੀਆਂ ਹੀ ਚੀਜ਼ਾਂ ਵਰਤੀਆਂ ਹੈ। ਤੇ ਇਲਾਇਚੀ ਪਾਊਡਰ ਪਾ ਕੇ ਚੰਗੀ ਤਰ੍ਹਾਂ ਮਿਕਸ ਕਰਾਂਗੇ ਤੇ ਫਿਰ ਆਪਾਂ ਚਾਸ਼ਨੀ ਨੂੰ ਚੈੱਕ ਕਰਕੇ ਦੇਖਣਾ ਹੈ ਕਿ ਆਪਾਂ ਨੂੰ ਇੱਕ ਤਾਰ ਵਾਲੀ ਚਾਸ਼ਨੀ ਚਾਹੀਦੀ ਹੈ। ਤੁਸੀਂ ਇਸ ਤਰ੍ਹਾਂ ਹੱਥ ਤੇ ਲਗਾ ਕੇ ਨਾ ਇਹਨੂੰ ਹਲਕਾ ਠੰਡਾ ਕਰਕੇ ਤੇ ਇਸ ਤਰ੍ਹਾਂ ਤਾਰ ਬਣਾ ਕੇ ਦੇਖਣੀ ਹੈ। ਲਓ ਜੀ, ਚਾਸ਼ਨੀ ਬਣ ਕੇ ਤਿਆਰ ਆ ਤੇ ਗੈਸ ਕਰ ਦੇਣਾ ਆਪਾਂ ਬੰਦ। ਤੇ ਦੂਸਰੀ ਸਾਈਡ ਜਿਹੜਾ ਆਪਣਾ ਵੇਸਣ ਆ, ਵੇਸਣ ਵੀ ਇੱਥੇ ਗਰਮ ਆ ਤੇ ਇਹਦੇ ਵਿੱਚ ਆਪਾਂ ਪਾ ਦੇਣੀ ਆ ਗਰਮ ਗਰਮ ਚਾਸ਼ਨੀ। ਗਰਮ ਚਾਸ਼ਨੀ ਪਾ ਕੇ ਜੀ ਚੰਗੀ ਤਰ੍ਹਾਂ ਆਪਾਂ ਇਹਨੂੰ ਮਿਕਸ ਕਰ ਦੇਣਾ। ਇੱਕ ਵਾਰੀ ਨਾ ਇਹ ਦੋਨੇ ਚੀਜ਼ਾਂ ਬਹੁਤ ਹੀ ਜ਼ਿਆਦਾ ਗਰਮ ਆ ਤੇ ਜਦੋਂ ਇਹਨੂੰ ਮਿਕਸ ਕਰਾਂਗੇ ਇਸ ਤਰ੍ਹਾਂ ਲੱਗਾਂਗੇ ਤੇ ਇਹ ਤਾਂ ਬਿਲਕੁਲ ਹੀ ਪਾਣੀ ਦੀ ਤਰ੍ਹਾਂ ਦਿਖ ਰਹੀ ਹੈ ਨਾ। ਦੇਖੋ, ਮੈਂ ਹਿਲਾ ਰਹੀ ਹਾਂ ਤੇ ਬਿਲਕੁਲ ਹੀ ਇਹ ਲਿਕੁਇਡ ਟਾਈਪ ਆ। ਤੇ ਜਿਵੇਂ ਜਿਵੇਂ ਠੰਡਾ ਹੋਏਗਾ ਨਾ ਜੀ ਵੇਸਣ ਤੇ ਚਾਸ਼ਨੀ, ਇਹ ਬਿਲਕੁਲ ਵਧੀਆ ਸੈੱਟ ਹੋ ਜਾਵੇਗਾ, ਬਿਲਕੁਲ ਟੈਨਸ਼ਨ ਵਾਲੀ ਕੋਈ ਗੱਲ ਨਹੀਂ। ਬਹੁਤ ਹੀ ਜ਼ਿਆਦਾ ਪਤਲਾ ਹੈ, ਮੈਂ ਤੁਹਾਨੂੰ ਇੱਕ ਵਾਰੀ ਚੈੱਕ ਕਰਕੇ ਵੀ ਦਿਖਾਉਂਦੀ ਹਾਂ। ਦੇਖੋ, ਬਹੁਤ ਹੀ ਜ਼ਿਆਦਾ ਪਤਲਾ ਹੈ ਕਿਉਂਕਿ ਇਹ ਬਹੁਤ ਜ਼ਿਆਦਾ ਗਰਮ ਹੈ, ਇਸ ਲਈ ਇਹਨੂੰ ਆਪਾਂ ਹਿਲਾਉਂਦੇ ਹੋਏ ਨਾ ਹਲਕਾ ਠੰਡਾ ਕਰਾਂਗੇ। ਤੇ ਫਿਰ ਆਪਾਂ ਇਹਨੂੰ ਬਿਲਕੁਲ ਹੀ ਹਲਵਾਈ ਸਟਾਈਲ ਬਣਾਉਣ ਲਈ ਨਾ ਇਹਦੇ ਵਿੱਚ ਹਲਕਾ ਜਿਹਾ ਫੂਡ ਕਲਰ ਮਤਲਬ ਪਾਵਾਂਗੀ ਰੰਗ। ਤੁਸੀਂ ਇੱਥੇ ਲੱਡੂਆਂ ਵਾਲਾ ਜਾਂ ਜਲੇਬੀਆਂ ਵਾਲਾ ਕੋਈ ਵੀ ਰੈੱਡ ਜਾਂ ਔਰੇਂਜ ਫੂਡ ਕਲਰ ਦੀ ਵਰਤੋਂ ਕਰ ਸਕਦੇ ਹੋ। ਨਹੀਂ ਪਾਉਣਾ ਚਾਹੁੰਦੇ ਤਾਂ ਤੁਸੀਂ ਇਸੇ ਤਰ੍ਹਾਂ ਵੀ ਬਣਾ ਸਕਦੇ ਹੋ। ਤੇ ਮੈਂ ਕਲਰ ਪਾ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ ਤੇ ਇਹਨੂੰ ਨਾ ਲਿਕੁਇਡ ਨੂੰ ਆਪਾਂ ਚੰਗੀ ਤਰ੍ਹਾਂ ਠੰਡਾ ਕਰਾਂਗੇ। ਜਿਵੇਂ ਜਿਵੇਂ ਠੰਡਾ ਕਰਾਂਗੇ ਨਾ ਤੇ ਇਹ ਗਾੜਾ ਹੁੰਦਾ ਜਾਵੇਗਾ।
ਤੇ ਇੱਥੇ ਮੈਨੂੰ ਹਿਲਾਉਂਦੇ ਹੋਏ ਨਾ ਜੀ 3 ਕੁ ਮਿੰਟ ਹੋ ਗਿਆ। 3 ਮਿੰਟ ਦਾ ਬਾਅਦ ਦੇਖੋ ਕਿ ਕਿੰਨੀ ਗਾੜ੍ਹੀ ਹੋ ਗਈ ਹੈ। ਤੁਸੀਂ ਇਹਨੂੰ ਪੱਖੇ ਨੀਚੇ ਰੱਖ ਕੇ ਵੀ ਜਲਦੀ ਠੰਡਾ ਕਰ ਸਕਦੇ ਹੋ ਤੇ ਤੁਸੀਂ ਇਹਨੂੰ ਇਸ ਤਰ੍ਹਾਂ ਵੀ ਅੱਧਾ ਘੰਟਾ ਰੱਖ ਕੇ ਠੰਡਾ ਕਰ ਸਕਦੇ ਹੋ। ਜਿੰਨੀ ਦੇਰ ਆਪਣੀ ਬਰਫੀ ਠੰਡੀ ਹੋ ਰਹੀ ਹੈ ਜੀ, ਉਧਰ ਤੇ ਆਪਾਂ ਇੱਧਰ ਉਨੀ ਦੇਰ ਪਲੇਟ ਆ, ਤੁਹਾਡੇ ਕੋਲੇ ਕੋਈ ਟਰੇ ਹੈਗੀ ਆ ਜਾਂ ਕੋਈ ਥਾਲ ਹੈਗਾ ਏ, ਤੇ ਉਹਦੇ ਵਿੱਚ ਇਸ ਤਰ੍ਹਾਂ ਉਹਨੂੰ ਗਰੀਸ ਕਰ ਲੈਣਾ ਘਿਓ ਦੇ ਨਾਲ। ਤੇ ਮੈਨੂੰ ਦੇਸੀ ਘਿਓ ਦੇ ਨਾਲ ਗਰੀਸ ਕਰ ਲਿਆ ਏ। ਤੇ ਦੂਸਰੀ ਸਾਈਡ ਇੱਥੇ 5-6 ਮਿੰਟ ਹੋ ਗਏ ਜੀ, ਦੇਖੋ ਆਪਣੀ ਬਰਫੀ ਜਿਹੜੀ ਸੈੱਟ ਹੋਣੀ ਸ਼ੁਰੂ ਹੋ ਗਈ ਹੈ। ਤੇ ਮੈਂ ਇਹਨੂੰ ਫਿਰ ਪੱਖੇ ਦੇ ਨੀਚੇ ਰੱਖ ਕੇ ਚੰਗੀ ਤਰ੍ਹਾਂ ਇਹਨੂੰ ਠੰਡਾ ਕਰਾਂਗੀ। ਜਿਵੇਂ ਹੀ ਇਹ ਬਿਲਕੁਲ ਢੋ ਦੀ ਤਰ੍ਹਾਂ ਹੋ ਗਈ ਨਾ, ਫਿਰ ਆਪਾਂ ਇਹਨੂੰ ਸੈੱਟ ਕਰਾਂਗੇ। ਤੇ ਤੁਹਾਨੂੰ ਮੈਂ ਇੱਥੇ ਦਿਖਾਉਂਦੀ ਹਾਂ, ਜਿਵੇਂ ਇਸ ਤਰ੍ਹਾਂ ਢੋ ਦੀ ਤਰ੍ਹਾਂ ਹੋ ਗਈ ਨਾ, ਮੈਨੂੰ ਪੱਖੇ ਨੀਚੇ ਰੱਖ ਕੇ ਠੰਡਾ ਕਰ ਲਿਆ ਤੇ ਫਿਰ ਆਪਾਂ ਇਹਨੂੰ ਸੈੱਟ ਕਰ ਲੈਣਾ ਹੈ। ਤੁਹਾਡੇ ਕੋਲੇ ਨਾ ਇਸ ਤਰ੍ਹਾਂ ਦਾ ਕੋਈ ਸਪੈਚੂਲਾ ਹੈਗਾ ਏ ਜਾਂ ਫਿਰ ਤੁਸੀਂ ਹੱਥ ਨਾਲ ਇਹਨੂੰ ਸੈੱਟ ਕਰ ਸਕਦੇ ਹੋ ਤੇ ਜਾਂ ਫਿਰ ਕੌਲੀ ਦੇ ਨਾਲ ਵੀ ਇਹਨੂੰ ਸੈੱਟ ਕਰ ਸਕਦੇ ਹੋ। ਤੇ ਲਓ ਜੀ, ਇਹਨੂੰ ਮੈਂ ਸਪੈਚੂਲੇ ਦੇ ਨਾਲ ਸੈੱਟ ਕਰ ਲਿਆ ਏ। ਇਹ ਤੁਹਾਡੇ ਕੋਲੇ ਨਹੀਂ ਹੈਗਾ ਤਾਂ ਤੁਸੀਂ ਇਹਦੇ ਬਿਨਾਂ ਵੀ ਸੈੱਟ ਕਰ ਸਕਦੇ ਹੋ। ਹੱਥ ਦੇ ਨਾਲ ਇਸ ਤਰ੍ਹਾਂ ਹਲਕਾ ਹਲਕਾ ਇਹਨੂੰ ਪ੍ਰੈਸ ਕਰਕੇ ਜੀ ਆਪਾਂ ਇਹਨੂੰ ਇੱਕੋ ਜਿਹਾ ਕਰ ਲੈਣਾ ਹੈ। ਅਗਰ ਹੱਥ ਦੇ ਨਾਲ ਨਹੀਂ ਸੈੱਟ ਹੋ ਰਹੀ ਨਾ, ਇਸ ਤਰ੍ਹਾਂ ਦੀ ਕੋਈ ਵੀ ਕੌਲੀ ਲੈ ਕੇ ਇਹਨੂੰ ਬਸ ਇਸ ਤਰ੍ਹਾਂ ਦੀ ਉੱਪਰ ਦੀ ਇਹਨੂੰ ਘੁਮਾਉਣਾ ਹੀ, ਹਲਕਾ ਹਲਕਾ ਪ੍ਰੈਸ ਕਰਨਾ ਹੈ ਤੇ ਬਿਲਕੁਲ ਇੱਕੋ ਜਿਹੀ ਹੋ ਜਾਊਗੀ। ਤੇ ਲਾਸਟ ਦੇ ਉੱਪਰ ਇਹਨੂੰ ਮੈਂ ਡੈਕੋਰੇਟ ਕਰਨ ਲਈ ਜੀ ਲਾ ਰਹੀ ਹਾਂ magaj। ਤੁਸੀਂ ਕੋਈ ਵੀ ਡਰਾਈ ਫਰੂਟਸ, ਬਦਾਮ, ਕਾਜੂ, ਪਿਸਤਾ ਲਗਾ ਸਕਦੇ ਹੋ। ਤੇ ਹਲਵਾਈ ਸਟਾਈਲ ਜਦੋਂ ਆਪਾਂ ਲਿਆਉਂਦੇ ਹਾਂ ਨਾ ਬਾਜ਼ਾਰ, ਉਹਦੇ ਉੱਪਰ ਇਸ ਤਰ੍ਹਾਂ magaj ਲੱਗੇ ਹੁੰਦੇ ਆ ਤੇ ਮੈਂ magaj ਲਗਾ ਦਿੱਤੇ ਆ। ਤੇ magaj ਲਗਾ ਕੇ ਨਾ ਇਹਨੂੰ ਆਪਾਂ ਉੱਪਰੋਂ ਪ੍ਰੈਸ ਕਰ ਦੇਣਾ। ਤੁਸੀਂ ਕੌਲੀ ਦੇ ਨਾਲ ਪ੍ਰੈਸ ਕਰ ਦਿਓ ਜਾਂ ਫਿਰ ਇਸ ਤਰ੍ਹਾਂ ਇਹਨੂੰ ਪ੍ਰੈਸ ਕਰ ਦਿਓ, ਹੱਥ ਨਾਲ ਕਰ ਦਿਓ, ਬਸ ਹਲਕਾ ਜਿਹਾ ਆਪਾਂ ਪ੍ਰੈਸ ਕਰਨਾ ਹੈ ਤੇ ਸੈੱਟ ਹੋ ਜਾਣਗੇ। ਤੇ ਫਿਰ ਆਪਾਂ ਬਰਫੀ ਨੂੰ ਇਸ ਤੋਂ ਬਾਅਦ ਜੀ ਦੇਣੀ ਹੈ 2 ਤੋਂ 3 ਘੰਟੇ ਦੀ ਰੈਸਟ। ਹਲਵਾਈ ਹੈ ਨਾ ਜਿਹੜਾ 8 ਤੋਂ 10 ਘੰਟੇ ਦੀ ਰੈਸਟ ਦਿੰਦੇ ਆ। ਤੇ ਕਈ ਵਾਰੀ ਨਾ ਬਰਫੀ ਕੱਟਣ ਦੇ ਵਿੱਚ ਮੁਸ਼ਕਿਲ ਆਉਂਦੀ ਆ, ਬਹੁਤ ਜ਼ਿਆਦਾ ਕਰੜੀ ਹੋ ਜਾਂਦੀ ਆ, ਸਖਤ ਹੋ ਜਾਂਦੀ ਆ, ਤੇ ਤੁਸੀਂ ਇਹਨੂੰ 3 ਘੰਟੇ ਬਾਅਦ ਦਾ ਕੱਟ ਲੈਣਾ ਹੈ। ਤੁਸੀਂ ਇਹਨੂੰ 1 ਘੰਟੇ ਬਾਅਦ ਵੀ ਕੱਟੋਗੇ ਨਾ, ਇਹ ਸੈੱਟ ਹੋ ਜਾਊਗੀ। ਤੇ ਮੈਂ ਤੁਹਾਨੂੰ ਦਿਖਾਉਂਦੀ ਆ, ਮੈਂ ਬਰਫੀ ਨੂੰ ਇੱਥੇ 1 ਘੰਟੇ ਬਾਅਦ ਹੀ ਕੱਟ ਕੇ ਤੁਹਾਨੂੰ ਦਿਖਾ ਰਹੀ ਹਾਂ, ਜਿਹੜੀ ਬਰਫੀ ਆ ਪਰਫੈਕਟ ਸੈੱਟ ਹੋ ਗਈ ਹੈ। ਵੈਸੇ ਤੁਸੀਂ 2 ਤੋਂ 3 ਘੰਟੇ ਬਾਅਦ ਹੀ ਇਹਨੂੰ ਕੱਟਣਾ ਹੈ ਤੇ ਮੈਨੂੰ ਥੋੜ੍ਹੀ ਜਲਦੀ ਸੀ, ਇਸ ਲਈ ਮੈਨੂੰ 1 ਘੰਟੇ ਬਾਅਦ ਹੀ ਕੱਟ ਲਿਆ ਜੀ। ਦੇਖੋ ਬਰਫੀ ਸੈੱਟ ਹੋ ਗਈ ਹੈ ਤੇ ਆਪਾਂ ਇਹਦੇ ਪੀਸ ਬਣਾ ਕੇ ਤਿਆਰ ਕਰ ਲੈਣੇ ਆ। ਜਿਸ ਤਰ੍ਹਾਂ ਦੇ ਪੀਸ ਚਾਹੋ ਤੁਸੀਂ ਉਸ ਤਰ੍ਹਾਂ ਦੇ ਪੀਸ ਬਣਾ ਸਕਦੇ ਹੋ। ਤੇ ਆਪਣੀ ਬਹੁਤ ਹੀ ਸਵਾਦ, ਬਹੁਤ ਹੀ ਪੌਸ਼ਟਿਕ, ਬਿਨਾਂ ਕਿਸੇ ਮਿਲਾਵਟ ਦੀ ਬਰਫੀ ਨਾ ਅੱਧੇ ਘੰਟੇ ਦੇ ਵਿੱਚ ਹੀ ਬਣ ਕੇ ਤਿਆਰ ਹੋ ਜਾਂਦੀ ਹੈ। ਬਸ ਇਹਨੂੰ ਸੈੱਟ ਹੋਣ ਤੇ ਟਾਈਮ ਲੱਗਦਾ ਹੈ। ਤੇ ਸਾਈਡਾਂ ਵਾਲੇ ਜਿਹੜੇ ਇਹ ਟੁਕੜੇ ਹੈਗੇ ਨਾ, ਆਪਾਂ ਸਾਈਡ ਤੇ ਕਰ ਲੈਣੇ ਆ। ਤੇ ਮੈਂ ਤੁਹਾਨੂੰ ਦਿਖਾਉਂਦੀ ਹਾਂ ਆਪਣੀ ਕਿੰਨੀ ਵਧੀਆ ਤੇ ਬਹੁਤ ਹੀ ਸਵਾਦ ਬਰਫੀ ਬਣ ਕੇ ਤਿਆਰ ਆ। ਤੁਹਾਨੂੰ ਬਿਲਕੁਲ ਵੀ ਬਾਜ਼ਾਰੋਂ ਲਿਆਉਣ ਦੀ ਜ਼ਰੂਰਤ ਨਹੀਂ। ਬਾਜ਼ਾਰ ਦੇ ਵਿੱਚ ਬਣੀ ਜਿਹੜੀ ਬਰਫੀ ਹੈ ਨਾ, ਬਹੁਤ ਹੀ ਜ਼ਿਆਦਾ ਚੀਨੀ ਤੇ ਬਹੁਤ ਹੀ ਗੰਦੇ ਘਿਓ ਦੀ ਵਰਤੋਂ ਕੀਤੀ ਜਾਂਦੀ ਹੈ ਤੇ ਉਹਦੇ ਵਿੱਚ ਨਾ ਇੱਕ ਗਲੂਕੋਜ਼ ਨਾਂ ਦਾ ਨਾ ਇੱਕ ਲਿਕੁਇਡ ਪਾਇਆ ਜਾਂਦਾ ਹੈ।
ਉਹਦੇ ਨਾਲ ਨਾ ਤੁਸੀਂ barfi ਨੂੰ ਮਹੀਨੇ ਤੱਕ ਵੀ ਸਟੋਰ ਕਰਕੇ ਰੱਖ ਸਕਦੇ ਹੋ ਤੇ ਉਹ ਬਹੁਤ ਹੀ ਅਨਹੈਲਥੀ ਹੈ, ਉਹਦੇ ਨਾਲ ਬਹੁਤ ਸਾਰੀਆਂ ਜਿਹੜੀਆਂ ਬਿਮਾਰੀਆਂ ਨਾ ਆਉਂਦੀਆਂ ਵਾ। ਤੇ ਇਸ ਲਈ ਤੁਸੀਂ ਇਹਨੂੰ ਘਰ ਦੇ ਵਿੱਚ ਬਣਾ ਕੇ ਖਾਓ ਜੀ, ਬਹੁਤ ਆਸਾਨ ਤਰੀਕੇ ਦੇ ਨਾਲ ਬਣਾ ਕੇ ਤੁਸੀਂ ਇਹਨੂੰ ਰੱਖ ਸਕਦੇ ਹੋ। ਤੇ ਤੁਹਾਨੂੰ ਦਿਖਾਉਂਦੀ ਹਾਂ, ਦੇਖੋ ਕਿੰਨੀ ਸੌਫਟ ਬਣੀ ਹੈ ਇਹ ਤੋੜ ਕੇ, ਤੇ ਜਦੋਂ ਤੁਸੀਂ ਇਹਨੂੰ ਖਾਓਗੇ ਤਾਂ ਤੁਹਾਡੇ ਮੂੰਹ ਦੇ ਵਿੱਚ ਹੀ ਘੁਲ ਜਾਵੇਗੀ। ਤੇ ਜ਼ਰੂਰ ਇੱਕ ਵਾਰੀ ਬਣਾ ਕੇ ਰੱਖੋ ਤੇ ਸਾਰੇ ਪਸੰਦ ਵੀ ਕਰਨਗੇ, ਤੁਹਾਡੀ ਤਾਰੀਫ ਵੀ ਕਰਨਗੇ, ਨਾਲ ਹੀ ਆਪਣੀ ਸਿਹਤ ਨੂੰ ਵੀ ਧਿਆਨ ਦੇ ਵਿੱਚ ਰੱਖੋ। ਤੇ ਤੁਹਾਨੂੰ ਮੇਰੀ ਇਹ barfi ਦੀ recipe ਵਧੀਆ ਲੱਗੀ ਤਾਂ ਪਲੀਜ਼ ਜ਼ਰੂਰ ਲਾਈਕ, ਸ਼ੇਅਰ ਤੇ ਚੈਨਲ ਨੂੰ ਜ਼ਰੂਰ Subscribe ਕਰਿਓ। ਚੈਨਲ ਤੇ ਪਹਿਲੀ ਵਾਰੀ ਆਏ ਹੋ, ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਆਸਾਨੀ ਦੇ ਨਾਲ ਮਿਲ ਜਾਵੇ। ਮਿਲਦੇ ਹਾਂ ਜੀ ਨਵੀਂ ਟੇਸਟੀ ਹੈਲਥੀ recipe ਦੇ ਨਾਲ, ਤਦ ਤੱਕ ਦੇ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।